ਹਾਂਜੀ, ਤੁਹਾਡਾ ਸਵਾਗਤ ਹੈ ਮੇਰੇ YouTube channel Sharma boutique ਤੇ। ਤੇ ਅੱਜ ਆਪਾਂ ਲਹਿੰਗਾ ਚੋਲੀ ਤਿਆਰ ਕਰਾਂਗੇ, ਠੀਕ ਆ, ਛੋਟੇ ਜਿਹੇ ਬੱਚੇ ਦਾ। ਆ ਦੇਖੋ, ਆਪਾਂ ਇਹਦਾ ਪਹਿਲਾਂ ਨੀਚੇ ਚੌੜੀ ਲੈਸ ਲਾਈ ਆ। ਆਪਾਂ ਤਿੰਨ ਕੁ ਸਾਲ ਦੇ ਬੱਚੇ ਦਾ ਲਹਿੰਗਾ ਤਿਆਰ ਕੀਤਾ ਵਾ। ਉਸ ਤੋਂ ਬਾਅਦ ਆਪਾਂ ਗੋਟਾ ਪੱਤੀ ਘੁਮਾਈ ਹੈ ਇਹਦੇ ਚਾਰੇ ਪਾਸੇ, ਠੀਕ ਆ, ਘੇਰੇ ਦੇ। ਦੇਖੋ, ਹੁਣ ਇਹਦੇ ਤੇ ਆਪਾਂ ਪਤਾਸੇ ਲਾਵਾਂਗੇ ਚਾਰ ਚੁਫੇਰੇ, ਜੋ ਕਿ ਇਹਦੇ ਨਾਲ ਥੋੜ੍ਹਾ ਜਿਹਾ ਡੈਕੋਰੇਟ ਹੋ ਜਾਊਗਾ ਤੇ ਲਹਿੰਗਾ ਬਹੁਤ ਸੋਹਣਾ ਬਣਿਆ ਵਾ। ਆਪਾਂ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਵਾਂਗੇ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਉਹ ਕਰ ਲਿਓ। ਆ ਦੇਖੋ, ਇਹ ਜਿਹੜੇ ਲਾਉਣੇ ਆ, ਇਹ ਆਪਾਂ ਹੱਥਾਂ ਦੇ ਨਾਲ ਲਾਉਣੇ ਆ, ਮਸ਼ੀਨ ਦੇ ਨਾਲ ਬਿਲਕੁਲ ਨਹੀਂ ਲਾਉਣੇ ਹੈਗੇ, ਕਿਉਂਕਿ ਜੇ ਆਪਾਂ ਮਸ਼ੀਨ ਦੇ ਨਾਲ ਲਾਉਣੇ ਆ ਨਾ ਤੇ ਫਿਰ ਸਾਈਡਾਂ ਤੋਂ ਇਕੱਠੇ ਹੋ ਜਾਂਦੇ ਆ। ਤੇ ਇਹ ਆਪਾਂ ਪਹਿਲਾਂ ਇਹਦਾ ਨਿਸ਼ਾਨ ਲਾ ਲੈਣੇ ਆ ਮਾਰਕਰ ਦੇ ਨਾਲ। ਆਪਾਂ ਪੰਜ ਪੰਜ ਇੰਚ ਦਾ ਛੱਡਿਆ ਵਾ, ਵਿੱਚ ਸਪੇਸ ਦਿੱਤੀ ਆਪਾਂ, ਤੇ ਉਸ ਤੋਂ ਬਾਅਦ ਆਪਾਂ ਇੱਦਾਂ ਲਗਾਉਣੇ ਆ, ਠੀਕ ਆ। ਇਹ ਸੂਈ ਧਾਗੇ ਨਾਲ ਲਾਉਣੇ ਆ, ਬਟ ਮਸ਼ੀਨ ਦੇ ਨਾਲ ਬਿਲਕੁਲ ਨਹੀਂ ਲਾਉਣੇ ਹੈਗੇ। ਮਸ਼ੀਨ ਦੇ ਨਾਲ ਇਕੱਠੇ ਹੋ ਜਾਂਦੇ, ਚਾਹੇ ਤੁਸੀਂ ਵੱਡੇ ਪੱਖੇ ਨਾਲ ਲਾ ਲਓ ਜਾਂ ਫਿਰ ਛੋਟੇ ਪੱਖੇ ਦੇ ਨਾਲ ਲਾ ਲਓ, ਠੀਕ ਆ। ਤੇ ਇੱਦਾਂ ਤੁਸੀਂ ਚੌਰੇ ਧਾਗੇ ਦੇ ਨਾਲ ਕਰਕੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਲਾ ਸਕਦੇ ਆ, ਠੀਕ ਆ। ਇਹਦੇ ਨਾਲ ਲੁੱਕ ਬਹੁਤ ਸੋਹਣੀ ਬਣਦੀ ਆ। ਪੂਰਾ ਸੱਭਿਆਚਾਰਕ ਲਹਿੰਗਾ ਤਿਆਰ ਹੋਇਆ ਵਾ। ਇਹ ਲਹਿੰਗਾ ਆਪਾਂ ਜਾਗੋ ਵਾਸਤੇ ਰੈਡੀ ਕੀਤਾ ਵਾ ਛੋਟੇ ਜਿਹੇ ਬੱਚੇ ਦਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆ ਦੇਖੋ, ਇਹਨੂੰ ਪੂਰਾ ਫਿਨਿਸ਼ਿੰਗ ਦੇ ਨਾਲ ਲਾਉਣਾ ਵਾ। ਥੋੜ੍ਹੇ ਥੋੜ੍ਹੇ ਟਾਂਕੇ ਆਪਾਂ ਸਾਈਡਾਂ ਤੇ ਵੀ ਭਰ ਦੇਣੇ ਆ, ਠੀਕ ਆ, ਵੀ ਇਹ ਪੂਰਾ ਨਾਲ ਲੱਗ ਜੇ, ਜੋ ਕਿ ਲਵੇ ਨਾ। ਇੱਦਾਂ ਹੀ ਆਪਾਂ ਕਮੀਜ਼ ਤੇ ਲਗਾਏ ਆ। ਦੇਖੋ ਵੀਡੀਓ ਦੇ ਵਿੱਚ ਧਿਆਨ ਦੇ ਨਾਲ, ਕਮੀਜ਼ ਤੇ ਵੀ ਆਪਾਂ ਲਾਏ ਆ। ਬਹੁਤ ਸੋਹਣਾ ਤਿਆਰ ਹੋਈ ਹੈ ਕੁੜਤੀ ਛੋਟੀ ਜੀ। ਵੈਸੇ ਛੋਟੀ ਜਿਹੀ ਚੀਜ਼ ਤੇ ਮਿਹਨਤ ਤਾਂ ਬਹੁਤ ਆ ਜਾਂਦੀ ਆ, ਬਟ ਚੀਜ਼ ਬਹੁਤ ਵਧੀਆ ਬਣ ਗਈ ਹੈ, ਠੀਕ ਆ। ਤੁਸੀਂ ਵੀ ਇੱਦਾਂ ਦਾ ਜ਼ਰੂਰ ਬਣਾ ਕੇ ਦੇਖਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ। ਆ ਦੇਖੋ ਧਿਆਨ ਦੇ ਨਾਲ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤੇ ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਇਹਦਾ ਜਦੋਂ ਆਪਾਂ ਦੁਪੱਟਾ ਰੈਡੀ ਕੀਤਾ ਨਾਲ ਦਾ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਜ਼ਰੂਰੀ ਚੀਜ਼ ਆ ਦੇਖੋ, ਜਿਹੜਾ ਬੈਕ ਨਿੱਕ ਹੁੰਦੀ ਹੈ ਛੋਟੇ ਬੱਚਿਆਂ ਦੀ, ਉਹ ਗਲੇ ਛੋਟੇ ਰੱਖੇ ਵੇ ਹੁੰਦੇ ਆ ਆਪਣੇ, ਤੇ ਉਹਦੇ ਜਿੱਪ ਲਵਾਉਣੀ ਬਹੁਤ ਜ਼ਰੂਰੀ। ਉਹ ਵੀ ਓਪਨ ਜਿੱਪ ਲਾਉਣੀ ਆ, ਗੁੰਮ ਜਿੱਪ ਬਿਲਕੁਲ ਨਹੀਂ ਲਾਉਣੀ ਹੈਗੀ, ਠੀਕ ਆ, ਕਿਉਂਕਿ ਇਹਦੇ ਨਾਲ ਬੱਚੇ ਦਾ ਗਲਾ ਆਸਾਨੀ ਨਾਲ ਪੈ ਜਾਂਦਾ ਵਾ। ਧੰਨਵਾਦ।